ਸੋ ਨਮਸਕਾਰ ਜੀ, ਮੈਂ ਹਾਂ ਸੰਦੀਪ ਚੌਧਰੀ ਤੇ ਇਸ ਟਾਈਮ ਅਸੀਂ News89 Punjab ਦੇ ਸਟੂਡੀਓ ਦੇ ਵਿੱਚ ਮੌਜੂਦ ਹਾਂ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਮਿਸ਼ਨ ਲਾਲੀ ਤੇ ਹਰਿਆਲੀ ਜਿਹੜੀ ਇੱਕ ਸਮਾਜ ਸੇਵਾ ਸੰਸਥਾ ਹੈਗੀ, ਉਹਨਾਂ ਦੇ ਮੈਂਬਰ ਜਿਹੜੇ ਹੈ ਉਹ ਸਾਡੇ ਸਟੂਡੀਓ ਦੇ ਵਿੱਚ ਆਏ ਹੈ, ਮੈਨੂੰ ਇਹ ਸੱਦਾ ਪੱਤਰ ਦੇਣ ਆਏ ਹੈ। ਸੋ ਇਹਨਾਂ ਦਾ ਬੇਟਾ ਹੈਗਾ ਅ, ਕ੍ਰਾਂਤੀ ਵੀਰ, ਜਿਨ੍ਹਾਂ ਦੇ ਜਨਮ ਦਿਨ ਦੇ ਮੌਕੇ ਤੇ ਜਿਹੜਾ ਹੈ ਇਹ ਖੂਨਦਾਨ ਕੈਂਪ ਲ- ਲਗਾ ਰਹੇ ਹੈ ਪੰਜ ਮਈ ਨੂੰ ਸਰਕਾਰੀ ਹਸਪਤਾਲ ਜਿਹੜਾ ਰਾਜਪੁਰਾ ਦਾ ਸਿਵਲ ਹਸਪੀਟਲ ਹੈ, ਉਹਦੇ ਬਲੱਡ ਬੈਂਕ ਜਿਹੜਾ ਬਣਿਆ ਹੋਇਆ ਉਹਦੇ ਵਿੱਚ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਇਹ ਸੰਸਥਾ ਜਿਹੜੀ ਹੈ ਇਹ ਲੋਕਾਂ ਨੂੰ ਬੂਸਟ ਕਰਦੀ ਹੈ ਖੂਨਦਾਨ ਕੈਂਪ ਲਾਉਣ ਵਾਸਤੇ ਤੇ ਖੂਨਦਾਨ ਕਰਨ ਵਾਸਤੇ, ਕਿਉਂਕਿ ਖੂਨਦਾਨ ਕਰਨਾ ਇੱਕ ਮਹਾਨ ਦਾਨ ਹੈ ਤੇ ਉਹਦੇ ਨਾਲ ਕੋਈ ਵੀ ਕਿਸੇ ਨੂੰ ਦਿੱਕਤ ਨਹੀਂ ਆਉਂਦੀ। ਹਮੇਸ਼ਾ ਹੀ ਇੱਕੋ ਹੀ ਚੀਜ਼ ਕਹਿੰਦੇ ਆ ਤੇ ਲੋਕੀ ਜਾਗਰੂਕ ਵੀ ਹੋ ਰਹੇ ਆ। ਤੇ ਅ, ਮੈਂ ਵੀ ਰਾਤੀ ਖੂਨ ਦਿੱਤਾ ਹੈ ਤੇ ਮੈਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਅ, ਮੈਨੂੰ ਸੱਦਾ ਪੱਤਰ ਦੇਣ ਆਏ ਹੈ। ਤੇ ਤੁਸੀਂ ਵੀ ਵੱਧ ਤੋਂ ਵੱਧ ਅ, ਇਸ ਕੈਂਪ ਦੇ ਵਿੱਚ ਆਓ ਤੇ ਅ, ਖੂਨਦਾਨ ਕੈਂਪ ਕਰੋ। ਜਿਵੇਂ ਇਹਨਾਂ ਦਾ ਨਾਮ ਹੀ ਮਿਸ਼ਨ ਲਾਲੀ ਤੇ ਹਰਿਆਲੀ ਹੈ ਤੇ ਹਰਿਆਲੀ ਵੰਡਦੇ ਫਿਰਦੇ ਆ ਪੂਰੇ ਸ਼ਹਿਰ ਦੇ ਵਿੱਚ। ਇੰਨੇ ਇਹਨਾਂ ਨੇ ਪੌਦੇ ਲਾਏ ਹੈ ਜੋ ਅੱਜ ਵੱਡੇ ਵੱਡੇ ਵ੍ਰਿਕਸ਼ ਬਣੇ ਹੋਏ ਹੈ। ਤੇ ਮੈਂ ਇਹਨਾਂ ਦਾ ਆਪਣੇ ਸਟੂਡੀਓ ਦੇ ਵਿੱਚ ਸਵਾਗਤ ਕਰਦਾ ਤੇ ਧੰਨਵਾਦ ਕਰਦਾ।
ਸਾਡੀ ਟੀਮ ਹੈ ਮਿਸ਼ਨ ਲਾਲੀ ਤੇ ਹਰਿਆਲੀ ਪਟਿਆਲਾ, Blood Helpline Foundation register Rajpura. ਸੋ ਮੇਰੇ ਬੇਟੇ ਦੇ ਜਨਮ ਦਿਨ ਮੌਕੇ ਖੂਨਦਾਨ ਕੈਂਪ ਪੰਜ ਮਈ ਬਲੱਡ ਬੈਂਕ ਸਰਕਾਰੀ ਹਸਪਤਾਲ ਵਿਖੇ ਲਗਾਇਆ ਜਾ ਰਿਹਾ ਹੈ। ਜਿਵੇਂ ਸੰਦੀਪ ਜੀ ਨੇ ਦੱਸਿਆ ਕਿ ਖੂਨਦਾਨ ਕਰਕੇ ਆਪਾਂ ਆਪਣਾ ਜ਼ਿੰਦਗੀ ਜੀਵਨ ਸਫਲ ਕਰ ਸਕਦੇ ਹਾਂ। ਸੋ ਰਾਜਪੁਰਾ ਦੀਆਂ ਸਰਗਰਮ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ ਕਿ ਪੰਜ ਮਈ ਨੂੰ ਬਲੱਡ ਬੈਂਕ ਪਹੁੰਚ ਕੇ ਮੇਰੇ ਬੇਟੇ ਦੇ ਜਨਮ ਦਿਨ ਨੂੰ ਯਾਦਗਾਰ ਬਣਾਉਣਾ ਤੇ ਉਸ ਸਮੇਂ ਖੂਨਦਾਨ ਕਰਨਾ। ਜਿੰਨੇ ਵੀ ਸਰਗਰਮ ਸੰਸਥਾਵਾਂ ਰਾਜਪੁਰੇ ਇਲਾਕੇ ਦੀਆਂ ਨੇ, ਉੱਘੀਆਂ ਸ਼ਖਸੀਅਤਾਂ ਅਤੇ ਸਮਾਜ ਸੇਵਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਕੇ ਖੂਨਦਾਨ ਕਰੋ ਤੇ ਸਾਡੀ ਟੀਮ ਨੂੰ ਆ ਕੇ ਆਸ਼ੀਰਵਾਦ ਦਿਓ। ਧੰਨਵਾਦ।
ਧੰਨਵਾਦ।